ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਘਰ ਦੇ ਵਿੱਚ ਪਰੇਸ਼ਾਨੀ ਚੱਲ ਰਹੀ ਏ ਜਾਂ ਕਿਧਰੋਂ ਵੀ ਪੈਸਾ ਨਹੀਂ ਆ ਰਿਹਾ, ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਘਰ ਦੇ ਵਿੱਚ ਪੈਸਾ ਨਹੀਂ ਟਿਕ ਰਿਹਾ, ਬਹੁਤ ਉਪਾਅ ਵੀ ਕਰਕੇ ਦੇਖ ਲਏ ਨੇ, ਕੋਸ਼ਿਸ਼ਾਂ ਵੀ ਕਰਕੇ ਦੇਖ ਲਈਆਂ ਨੇ, ਪਰ ਸਾਧ ਸੰਗਤ ਜੀ ਜੇਕਰ ਤੁਹਾਨੂੰ ਕੋਈ ਫਰਕ ਨਹੀਂ ਪੈ ਰਿਹਾ ਤਾਂ ਤੁਸੀਂ ਇਸ ਉਪਾਅ ਨੂੰ ਅੱਜ ਹੀ ਤੁਸੀਂ ਕਰੋ। ਜੇਕਰ ਸਾਧ ਸੰਗਤ ਜੀ ਤੁਸੀਂ ਸ਼ਨੀਵਾਰ ਨੂੰ ਲਸਣ ਦਾ ਇਹ 2 ਮਿੰਟਾਂ ਦਾ ਉਪਾਅ ਕਰ ਲਓਗੇ ਤਾਂ ਤੁਹਾਡੀ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਸਾਧ ਸੰਗਤ ਜੀ, ਇਹ ਅਜਮਾਇਆ ਹੋਇਆ ਜਿਹੜਾ ਉਪਾਅ ਏ, ਇਸ ਦੇ ਨਾਲ ਬਹੁਤ ਭੈਣ ਭਰਾਵਾਂ ਨੂੰ ਫਾਇਦਾ ਹੋਇਆ ਹੈ। ਜੇਕਰ ਇਸ ਨੂੰ ਤੁਸੀਂ ਭਾਵਨਾ ਦੇ ਨਾਲ, ਵਿਧੀ ਦੇ ਨਾਲ ਕਰੋਗੇ ਤੇ ਤੁਹਾਨੂੰ ਵੀ 101% ਇਸ ਉਪਾਅ ਤੋਂ ਫਰਕ ਪਵੇਗਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਜੋ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨਾ ਹੈ ਉਹ ਸਿਰਫ 2 ਮਿੰਟ ਦਾ ਹੀ ਹੈ ਤੇ ਇਹ 2 ਮਿੰਟ ਦੇ ਉਪਾਅ ਦੇ ਨਾਲ ਤੁਹਾਡੀ ਜਿਹੜੀ ਜ਼ਿੰਦਗੀ ਹੈ ਪੂਰੀ ਤਰ੍ਹਾਂ ਬਦਲ ਸਕਦੀ ਹੈ। ਜੇਕਰ ਸਾਧ ਸੰਗਤ ਜੀ ਤੁਸੀਂ ਪੈਸੇ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਹੋ ਤੇ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਘਰ ਦੇ ਵਿੱਚ ਪੈਸਾ ਵੀ ਨਹੀਂ ਆ ਰਿਹਾ, ਤਾਂ ਸਾਧ ਸੰਗਤ ਜੀ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਆਪਣੀ ਪਰੇਸ਼ਾਨੀ ਨੂੰ, ਸਮੱਸਿਆ ਨੂੰ, ਆਪਣੇ ਘਰ ਦੇ ਵਿੱਚ ਇਸ ਚੀਜ਼ ਦੇ ਦੁੱਖ ਨੂੰ ਤੁਸੀਂ ਦੂਰ ਕਰ ਸਕਦੇ ਹੋ। ਪਰ ਸਾਧ ਸੰਗਤ ਜੀ ਤੁਸੀਂ ਕਰਨਾ ਪੂਰਾ ਵਿਸ਼ਵਾਸ ਤੇ ਭਾਵਨਾ ਦੇ ਨਾਲ ਹੈ। ਜਿੱਥੇ ਵਿਸ਼ਵਾਸ ਹੁੰਦਾ ਹੈ ਸਾਧ ਸੰਗਤ ਜੀ ਉੱਥੇ ਸਭ ਕੁਝ ਹੁੰਦਾ ਹੈ ਤੇ ਜਿੱਥੇ ਵਿਸ਼ਵਾਸ ਨਹੀਂ ਹੁੰਦਾ ਉੱਥੇ ਕੁਝ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਸਾਧ ਸੰਗਤ ਜੀ ਜੇਕਰ ਤੁਹਾਨੂੰ ਵਿਸ਼ਵਾਸ ਹੋਵੇਗਾ ਤੇ ਤੁਸੀਂ ਪੱਥਰਾਂ ਦੇ ਵਿੱਚੋਂ ਵੀ ਪਰਮਾਤਮਾ ਨੂੰ ਲੱਭ ਸਕਦੇ ਹੋ, ਤੇ ਜੇਕਰ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਹੀ ਨਾ ਹੋਵੇ ਤਾਂ ਸਾਧ ਸੰਗਤ ਜੀ ਸਾਡੇ ਸਾਹਮਣੇ ਭਾਵੇਂ ਪਰਮਾਤਮਾ ਹਾਜ਼ਰ ਨਾਜ਼ਰ ਹੋ ਜਾਣ, ਤੁਸੀਂ ਫਿਰ ਵੀ ਵਿਸ਼ਵਾਸ ਨਹੀਂ ਕਰੋਗੇ। ਇਸੇ ਤਰ੍ਹਾਂ ਸਾਧ ਸੰਗਤ ਜੀ ਜੋ ਅਸੀਂ ਘਰ ਦੇ ਵਿੱਚ ਉਪਾਅ ਕਰਦੇ ਹਾਂ, ਇਹਨਾਂ ਨੂੰ ਸਾਧ ਸੰਗਤ ਜੀ ਅਸੀਂ ਚਾਰਜ ਕਰਨਾ ਹੁੰਦਾ ਹੈ, ਐਕਟੀਵੇਟ ਕਰਨਾ ਹੁੰਦਾ ਹੈ, ਫਿਰ ਹੀ ਇਹ ਸਾਨੂੰ ਫਲ ਦਿੰਦੇ ਨੇ।
ਅੱਜ ਸਾਧ ਸੰਗਤ ਜੀ ਜੋ ਉਪਾਅ ਸਾਂਝਾ ਕਰਨ ਲੱਗੇ ਹਾਂ, ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ 101% ਪੈਸਾ ਆਵੇਗਾ ਹੀ ਆਵੇਗਾ। ਇਸ ਚੀਜ਼ ਦੀ ਸਾਧ ਸੰਗਤ ਜੀ ਗਰੰਟੀ ਹੈ, ਕਿਉਂਕਿ ਇਹ ਅਜਮਾਇਆ ਹੋਇਆ ਤਰੀਕਾ ਤੇ ਉਪਾਅ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਤੁਹਾਨੂੰ ਵੀਡੀਓ ਦੇ ਲਾਸਟ ਦੇ ਵਿੱਚ ਇੱਕ ਟ੍ਰਿਕ ਦੱਸਾਂਗੇ। ਜੇਕਰ ਤੁਸੀਂ ਕਿਸੇ ਭੈਣ ਭਰਾ ਨੂੰ ਆਪਣਾ ਘਰ ਦੇ ਵਿੱਚੋਂ ਉਧਾਰ ਪੈਸਾ ਦਿੰਦੇ ਵੀ ਹੋ ਤਾਂ ਉਹ ਵੀ ਕਿਸੇ ਟ੍ਰਿਕ ਦੇ ਨਾਲ ਦਿਆ ਕਰੋ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤਰ੍ਹਾਂ ਦੇਣ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਪੈਸਾ ਹੈ ਜਿਹੜਾ ਉਹ ਦੁੱਗਣਾ ਹੋ ਕੇ ਆਉਂਦਾ ਹੈ। ਇਹ ਵੀਡੀਓ ਸਾਧ ਸੰਗਤ ਜੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਵੀਡੀਓ ਦੇ ਜ਼ਰੀਏ ਤੁਸੀਂ ਆਪਣੀਆਂ ਘਰ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ, ਕਿਉਂਕਿ ਸਾਧ ਸੰਗਤ ਜੀ ਹਰ ਇੱਕ ਮੁਸ਼ਕਲ ਦਾ ਹੱਲ ਪੈਸੇ ਦੇ ਨਾਲ ਹੀ ਹੁੰਦਾ ਹੈ। ਜੇਕਰ ਆਪਣੇ ਘਰ ਦੇ ਵਿੱਚ ਪੈਸਾ ਠਹਿਰਨਾ ਸ਼ੁਰੂ ਹੋ ਜਾਵੇਗਾ, ਆਉਣਾ ਸ਼ੁਰੂ ਹੋ ਜਾਵੇਗਾ ਤੇ ਆਪਣੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ। ਕਿਉਂਕਿ ਜੋ ਗਰੀਬੀ ਹੁੰਦੀ ਹੈ ਸਾਧ ਸੰਗਤ ਜੀ, ਉਹੀ ਮਨੁੱਖ ਨੂੰ ਵੱਧ ਤੋਂ ਵੱਧ ਪਰੇਸ਼ਾਨ ਮਨੁੱਖ ਤਾਂ ਹੀ ਰਹਿੰਦਾ ਹੈ ਜਦੋਂ ਉਹ ਆਪਣੇ ਸੁਪਨੇ ਨਹੀਂ ਪੂਰੇ ਕਰ ਸਕਦਾ, ਆਪਣੇ ਬੱਚਿਆਂ ਦੇ ਲਈ ਵਧੀਆ ਕੁਝ ਬਣਾ ਨਹੀਂ ਸਕਦਾ। ਜਿਸ ਕਰਕੇ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ ਤੇ ਆਪਣੇ ਘਰ ਦੇ ਵਿੱਚ ਜਿਹੜਾ ਦੁੱਖ ਦਲਿੱਦਰ ਹੈ ਉਹ ਵੱਧ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜੋ ਅਸੀਂ ਅੱਜ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਲੱਗੇ ਹਾਂ, ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਹੀ ਕਰਨਾ ਹੈ ਤੇ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਉਹ ਵੀ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਸ਼ਨੀਵਾਰ ਦੀ ਸਵੇਰ ਨੂੰ ਉੱਠਣਾ ਹੈ ਤੇ ਜਿਵੇਂ ਨਹਾ ਧੋ ਕੇ ਆਪਣੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਆਪਣੇ ਘਰ ਤੋਂ ਜਦੋਂ ਤੁਸੀਂ ਬਾਹਰ ਜਾਣਾ ਹੈ, ਜੇ ਨਹੀਂ ਵੀ ਜਾਣਾ ਘਰ ਦੇ ਵਿੱਚ ਹੀ ਰਹਿਣਾ ਹੈ, ਤਾਂ ਸਾਧ ਸੰਗਤ ਜੀ ਤੁਸੀਂ ਨਹਾ ਧੋ ਕੇ, ਨਹਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਪਏ ਹੋਏ ਲਸਣ ਦੇ ਵਿੱਚੋਂ ਲਸਣ ਦੀਆਂ ਦੋ ਤੁਰੀਆਂ ਲੈ ਲੈਣੀਆਂ ਨੇ। ਉਹ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਬਣਾ ਕੇ ਤੁਸੀਂ ਰੱਖ ਲੈਣਾ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਇਹਨਾਂ ਦੋ ਤੁਰੀਆਂ ਨੂੰ ਤੁਸੀਂ ਕਾਗਜ਼ ਦੇ ਵਿੱਚ ਵਲੇਟ ਲੈਣਾ ਹੈ। ਤੁਸੀਂ ਪਲਾਸਟਿਕ ਦੀ ਕੋਈ ਚੀਜ਼ ਨਹੀਂ ਲੈਣੀ, ਕਿਉਂਕਿ ਸਾਧ ਸੰਗਤ ਜੀ ਪਲਾਸਟਿਕ ਦੀ ਜੇਕਰ ਤੁਸੀਂ ਚੀਜ਼ ਲਓਗੇ ਤਾਂ ਉਸ ਦੇ ਨਾਲ ਜਿਹੜੀ ਨਕਾਰਾਤਮਕ ਊਰਜਾ ਹੈ ਨਾ, ਨੈਗੇਟਿਵਿਟੀ, ਉਹ ਭਰ ਜਾਂਦੀ ਹੈ ਵੱਧ, ਜਿਸ ਕਰਕੇ ਤੁਹਾਨੂੰ ਇਸ ਉਪਾਅ ਦੇ ਨਾਲ ਕੋਈ ਲਾਭ ਵੀ ਨਹੀਂ ਮਿਲੇਗਾ। ਨਾ ਹੀ ਸਾਧ ਸੰਗਤ ਜੀ ਤੁਸੀਂ ਪਲਾਸਟਿਕ ਦਾ ਕੋਈ ਪੋਲੀਥੀਨ ਲੈਣਾ ਹੈ, ਕੋਈ ਲਿਫਾਫਾ ਲੈਣਾ ਹੈ ਜਿਸ ਦੇ ਵਿੱਚ ਤੁਸੀਂ ਇਸ ਨੂੰ ਰੱਖੋ। ਇਸ ਨੂੰ ਤੁਸੀਂ ਸਿਰਫ ਕਾਗਜ਼ ਦੇ ਵਿੱਚ ਰੱਖਣਾ ਹੈ।
ਇਸ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਕਾਗਜ਼ ਦੇ ਵਿੱਚ ਜਾਂ ਫਿਰ ਟਿਸ਼ੂ ਪੇਪਰ ਦੇ ਵਿੱਚ ਲਸਣ ਦੀਆਂ ਦੋ ਥੁਰੀਆਂ ਨੂੰ ਤੁਸੀਂ ਵਿੱਚ ਵਲੇਟ ਕੇ, ਚੰਗੀ ਤਰ੍ਹਾਂ ਲਪੇਟ ਕੇ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਲੈਣੀਆਂ ਨੇ। ਤੇ ਸਾਧ ਸੰਗਤ ਜੀ, ਇਸ ਲਸਣ ਦੀਆਂ ਦੋ ਥੁਰੀਆਂ ਨੂੰ ਤੁਸੀਂ ਪੂਰਾ ਹਫ਼ਤਾ ਆਪਣੇ ਪਰਸ ਦੇ ਵਿੱਚ ਹੀ ਰੱਖਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ, 101% ਗਰੰਟੀ ਹੈ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਆਵੇਗਾ ਹੀ ਆਵੇਗਾ, ਭਾਵੇਂ ਕਿਸੇ ਵੀ ਜ਼ਰੀਏ ਆਵੇ। ਤੇ ਉਹ 8 ਦਿਨ ਪਰਸ ਦੇ ਵਿੱਚ ਰੱਖਣ ਤੋਂ ਬਾਅਦ ਦੇ ਵਿੱਚ ਜਦੋਂ ਸ਼ਨੀਵਾਰ ਦਾ ਦਿਨ ਆਉਂਦਾ ਹੈ, ਤਾਂ ਸਾਧ ਸੰਗਤ ਜੀ, ਤੁਸੀਂ ਉਹਨਾਂ ਥੁਰੀਆਂ ਨੂੰ ਪਰਸ ਦੇ ਵਿੱਚੋਂ ਕੱਢ ਕੇ ਆਪਣੇ ਘਰ ਤੋਂ ਬਾਹਰ ਕਿਸੇ ਸਾਫ਼ ਸੁਥਰੀ ਜਗ੍ਹਾ ਤੇ ਕਿਸੇ ਦਰਖਤ ਦੇ ਕੋਲ ਤੁਸੀਂ ਰੱਖ ਕੇ ਆ ਸਕਦੇ ਹੋ। ਜਿੱਥੇ ਕਾਫੀ ਕੂੜਾ ਕਰਕਟ ਹੋਵੇ, ਉਸ ਜਗ੍ਹਾ ਤੇ ਤੁਸੀਂ ਨਾ ਰੱਖਿਓ। ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਉੱਥੇ ਰੱਖ ਆਉਣੀਆਂ ਨੇ ਤੇ ਨਵੀਆਂ ਦੋ ਥੁਰੀਆਂ ਸ਼ਨੀਵਾਰ ਦੇ ਦਿਨ ਨੂੰ ਫਿਰ ਤੁਸੀਂ ਆਪਣੇ ਪਰਸ ਦੇ ਵਿੱਚ ਦੁਬਾਰਾ ਤੋਂ ਰੱਖ ਲੈਣੀਆਂ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਨੂੰ 2-3 ਸ਼ਨੀਵਾਰ ਲਗਾਤਾਰ ਤੁਸੀਂ ਕਰੋਗੇ ਤਾਂ ਗਰੰਟੀ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਤੋਂ ਨਾ ਕਿਤੋਂ ਪੈਸਾ ਜ਼ਰੂਰ ਆਉਣਾ ਸ਼ੁਰੂ ਹੋਵੇਗਾ। ਪਰ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਗੱਲ ਫਿਰ ਉੱਥੇ ਹੀ ਆਉਂਦੀ ਹੈ ਕਿ ਤੁਹਾਨੂੰ ਵਿਸ਼ਵਾਸ ਜ਼ਰੂਰ ਰੱਖਣਾ ਪਵੇਗਾ। ਜੇਕਰ ਤੁਸੀਂ ਵਿਸ਼ਵਾਸ ਨਾ ਰੱਖੋਗੇ, ਭਾਵਨਾ ਨਾ ਰੱਖੋਗੇ, ਫਿਰ ਸਾਧ ਸੰਗਤ ਜੀ ਤੁਹਾਨੂੰ ਫਰਕ ਨਹੀਂ ਪੈਣਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਇੱਕ ਛੋਟੀ ਜਿਹੀ ਟ੍ਰਿਕ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਧਿਆਨ ਦੇ ਨਾਲ ਸੁਣਿਓ। ਜਿਵੇਂ ਸਾਧ ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਨਲਾਈਨ ਦਾ ਜ਼ਮਾਨਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਭਾਵੇਂ ਤਾਂ ਤੁਸੀਂ ਕਿਸੇ ਨੂੰ ਪੈਸਾ ਆਨਲਾਈਨ ਦੇ ਰਹੇ ਹੋ ਤੇ ਭਾਵੇਂ ਤੁਸੀਂ ਕਿਸੇ ਨੂੰ ਪੈਸਾ ਹੱਥ ਦੇ ਨਾਲ ਫੜਾ ਰਹੇ ਹੋ। ਇਸੇ ਤਰ੍ਹਾਂ ਸਾਧ ਸੰਗਤ ਜੀ, ਭਾਵੇਂ ਤਾਂ ਤੁਸੀਂ ਕਿਸੇ ਨੂੰ ਪੈਸੇ ਆਨਲਾਈਨ ਕਰਨ ਲੱਗੇ ਹੋ ਤੇ ਭਾਵੇਂ ਤੁਸੀਂ ਕਿਸੇ ਨੂੰ ਕੈਸ਼ ਦੇ ਰਾਹੀਂ ਪੈਸੇ ਫੜਾ ਰਹੇ ਹੋ, ਤੇ ਇਹ ਕਰਨ ਦੇ ਸਮੇਂ ਸਾਧ ਸੰਗਤ ਜੀ ਤੁਸੀਂ 3 ਅੱਖਰਾਂ ਦੇ ਇਹ ਵਰਡ ਬੋਲਣੇ ਨੇ, 708। ਭਾਵੇਂ ਤਾਂ ਸਾਧ ਸੰਗਤ ਜੀ ਤੁਸੀਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਬੋਲੋ, ਹਿੰਦੀ ਦੇ ਵਿੱਚ, ਇੰਗਲਿਸ਼ ਦੇ ਵਿੱਚ, ਜਿਸ ਤਰੀਕੇ ਵੀ ਮਰਜ਼ੀ ਬੋਲੋ, ਪਰ ਇਹਨਾਂ ਤੁਸੀਂ ਵਰਡ ਨੂੰ, ਇਹਨਾਂ ਤੁਸੀਂ ਸ਼ਬਦਾਂ ਨੂੰ ਜ਼ਰੂਰ ਬੋਲਣਾ ਹੈ 708। ਜਿਵੇਂ ਆਪਾਂ ਕਹਿ ਲਈਏ 708। ਇਹ ਨੰਬਰ ਬੋਲਣ ਦੇ ਨਾਲ ਸਾਧ ਸੰਗਤ ਜੀ, ਜੋ ਚੀਜ਼ ਅਸੀਂ ਐਕਟੀਵੇਟ ਕਰਨਾ ਚਾਹੁੰਦੇ ਹਾਂ ਚਾਰਜ, ਉਸ ਸਮੇਂ ਇਹ ਚੀਜ਼ ਹੋ ਜਾਵੇਗੀ। ਇਹ ਕਰਨ ਦੇ ਨਾਲ ਸਾਧ ਸੰਗਤ ਜੀ, ਜਿੰਨਾ ਵੀ ਤੁਸੀਂ ਪੈਸਾ ਕਿਸੇ ਨੂੰ ਦੇ ਰਹੇ ਹੋ ਤਾਂ ਉਨਾ ਹੀ ਸਾਧ ਸੰਗਤ ਜੀ ਉਹ ਪੈਸਾ ਹੈ ਜਿਹੜਾ ਤੁਹਾਨੂੰ ਡਬਲ ਹੋ ਕੇ ਆਵੇਗਾ।
ਇਹ ਗੱਲ ਸਾਧ ਸੰਗਤ ਜੀ ਤੁਹਾਨੂੰ ਲਿਖ ਕੇ ਦੇ ਦਿੰਨੇ ਆ ਕਿ ਇਹ ਗੱਲ 101% ਸਹੀ ਹੈ। ਤੁਸੀਂ ਇੱਕ ਵਾਰ ਇਸ ਨੂੰ ਅਜਮਾ ਕੇ ਜ਼ਰੂਰ ਦੇਖਿਓ। ਸਾਧ ਸੰਗਤ ਜੀ, ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਪੈਸੇ ਦੇਣ ਲੱਗੇ ਭੁੱਲ ਜਾਂਦੇ ਹਾਂ ਤੇ ਪੈਸੇ ਦੇ ਕੇ ਸੋਚਦੇ ਹਾਂ ਵੀ ਚੱਲ ਹੁਣ ਬੋਲ ਦਿੰਦੇ ਹਾਂ। ਉਸ ਸਮੇਂ ਸਾਧ ਸੰਗਤ ਜੀ ਇਹ ਚੀਜ਼ ਤੁਹਾਨੂੰ ਅਸਰ ਨਹੀਂ ਕਰੇਗੀ। ਤੁਸੀਂ ਪੈਸੇ ਦੇਣ ਲੱਗੇ ਹੀ ਉਸ ਚੀਜ਼ ਨੂੰ ਪਹਿਲਾਂ ਬੋਲਣਾ, ਫਿਰ ਪੈਸੇ ਤੁਸੀਂ ਫੜਾਉਣੇ ਨੇ, ਫਿਰ ਹੀ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੋਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਇਸ ਸ਼ਬਦਾਂ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਰੱਖਣਾ ਹੈ, ਉੱਚੀ ਵੀ ਨਹੀਂ ਬੋਲਣਾ। ਜਦੋਂ ਤੁਸੀਂ ਪੈਸੇ ਦੇਣੇ ਆ ਨਾ, ਤੁਸੀਂ ਆਪਣੇ ਮਨ ਦੇ ਵਿੱਚ ਹੀ ਬੋਲ ਦੇਣਾ ਹੈ। ਤੇ ਜੇਕਰ ਤੁਸੀਂ ਆਨਲਾਈਨ ਕਰਦੇ ਹੋ ਤੇ ਆਨਲਾਈਨ ਕਰਦੇ ਸਮੇਂ ਤੁਸੀਂ ਇਹ ਬੋਲ ਦੇਣਾ ਹੈ ਤੇ ਜਿੰਨਾ ਤੁਸੀਂ ਪੈਸਾ ਕਿਸੇ ਨੂੰ ਦੇ ਰਹੇ ਹੋ ਉਹੀ ਪੈਸਾ ਤੁਹਾਨੂੰ ਦੁੱਗਣਾ ਹੋ ਕੇ ਵਾਪਸ ਆਵੇਗਾ। ਤੁਸੀਂ ਇੱਕ ਵਾਰ ਇਸ ਨੂੰ ਅਜਮਾ ਕੇ ਜ਼ਰੂਰ ਦੇਖਿਓ ਤੇ ਫਿਰ ਤੁਸੀਂ ਸੋਚਿਓ ਕਿ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੁੰਦਾ ਹੈ ਕਿ ਨਹੀਂ ਹੁੰਦਾ। ਤੇ ਜੋ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕੀਤਾ ਹੈ ਉਸ ਨੂੰ ਤੁਸੀਂ 2-3 ਸ਼ਨੀਵਾਰ ਲਗਾਤਾਰ ਕਰਕੇ ਦੇਖਿਓ, ਫਿਰ ਤੁਹਾਨੂੰ ਫਾਇਦਾ ਹੋਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਇਹ ਤੁਸੀਂ ਦੋ ਛੋਟੇ-ਛੋਟੇ ਉਪਾਅ ਕਰ ਲਵੋਗੇ ਤਾਂ ਇਹ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਵੀ ਰੱਖ ਸਕਦੇ ਨੇ। ਸਾਧ ਸੰਗਤ ਜੀ, ਜਿਹੜੇ ਵੀ ਭੈਣ ਭਰਾ ਪੈਸੇ ਤੋਂ ਪਰੇਸ਼ਾਨ ਨੇ ਉਹ ਇਹ ਚੀਜ਼ ਜ਼ਰੂਰ ਕਰਕੇ ਦੇਖਣ। ਤੇ ਜਿਹੜੇ ਭੈਣ ਭਰਾਵਾਂ ਨੂੰ ਇੱਦਾਂ ਲੱਗਦਾ ਹੈ ਕਿ ਉਹ ਇਹ ਵਹਿਮ ਭਰਮੇ ਕੋਈ ਜਾਂ ਕੋਈ ਟੂਣਾ ਟੱਪਾ ਹੈ ਤਾਂ ਉਹ ਇਸ ਚੀਜ਼ ਤੋਂ ਦੂਰ ਰਹਿਣ, ਕਿਉਂਕਿ ਇਹ ਨਾ ਹੀ ਕੋਈ ਵਹਿਮ ਭਰਮੇ ਨਾ ਹੀ ਕੋਈ ਟੂਣਾ ਹੈ ਤੇ ਇਸ ਦੇ ਨਾਲ ਸਾਧ ਸੰਗਤ ਜੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਆਪਾਂ ਆਪਣੇ ਘਰ ਦੇ ਵਿੱਚ ਆਪਣੇ ਲਈ ਹੀ ਕਰਨਾ ਹੈ, ਇਸ ਲਈ ਇਸ ਦਾ ਕੋਈ ਵਹਿਮ ਭਰਮ ਨਹੀਂ ਹੈ ਤੇ ਜਿਸ ਨੂੰ ਭੈਣ ਭਰਾ ਨੂੰ ਲੱਗਦਾ ਹੈ ਉਹ ਵੀਡੀਓ ਤੋਂ ਦੂਰ ਰਹਿਣ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਤੇ ਵੱਧ ਤੋਂ ਵੱਧ ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਗੁਰਬਾਣੀ ਦੇ ਨਾਲ ਵੀ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਜਿੰਨਾ ਵੀ ਹੋ ਸਕਦਾ ਗੁਰਬਾਣੀ ਦੇ ਨਾਲ ਜੋੜੋ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚਿਆਂ ਦੇ ਕਾਰਜ ਸਫਲ ਕਰਨੇ, ਸਾਰੇ ਭੈਣ ਭਰਾਵਾਂ ਸੰਸਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।